ਜਿਹੜਾ ਰਾਜਪੁਰੇ ਦੇ ਵਿੱਚ ਆਰਓਬੀ ਹੈ, ਫਲਾਈਓਵਰ, ਉੱਥੇ ਪਹੁੰਚਿਆ ਹੈ।
congress ਪਾਰਟੀ ਸਰਦਾਰ ਹਰਦਿਆਲ ਸਿੰਘ ਕੰਬੋਜ।
ਜਿਹੜੇ ਅੰਡਰਬ੍ਰਿਜ ਹੈ, ਉਹਦੇ ਅੰਦਰ ਪਾਣੀ ਖੜਾ ਹੋ ਸਕਦਾ ਹੈ ਤੇ ਲੋਕਾਂ ਨੂੰ ਅਸੁਵਿਧਾ ਹੋ ਸਕਦੀ ਹੈ। ਪੰਦਰਾਂ ਅਗਸਤ ਨੂੰ ਖੋਲਣਾ ਸੀ, ਅੱਜ ਹੀ ਇਸ ਇਹ ਜਿਹੜਾ ਓਵਰਬ੍ਰਿਜ ਆ ਉਹਨੂੰ ਖੋਲਣ ਦੇ ਆਦੇਸ਼ ਪੀਡਬਲਯੂਡੀ ਨੂੰ ਅ, ਦੇ ਦਿੱਤੇ ਗਏ ਹੈ। ਤੁਸੀਂ ਦੇਖ ਸਕਦੇ ਹੋ ਕਾਂਗਰਸੀ ਲੀਡਰ ਜਿੰਨੇ ਵੀ ਹੈਗੇ ਇੱਥੇ ਪਹੁੰਚੇ ਹੋਏ ਆ। ਥੋੜੀ ਦੇਰ ਪਹਿਲਾਂ ਅਸੀਂ ਉਹੀ ਪੋਸਟ ਪਾਈ ਹੈ ਕਿ ਵੀ ਮੈਡਮ ਨੀਨਾ ਮਿੱਤਲ ਨੇ ਵਿਦੇਸ਼ ਤੋਂ ਆਦੇਸ਼ ਦਿੱਤਾ ਹੈ।
ਜੇ ਤਾਂ ਕੋਈ ਤਕਨੀਕੀ ਸਮੱਸਿਆ ਕਰਕੇ ਪੁਲ ਬੰਦ ਸੀਗਾ, ਤਾਂ ਤਕਨੀਕੀ ਸਮੱਸਿਆ ਅੱਜ ਵੀ ਹੈਗੀ ਹੈ, ਕੱਲ ਵੀ ਹੈਗੀ ਹੈ, ਪਰਸੋਂ ਵੀ ਹੈਗੀ ਹੈ।
ਪ੍ਰਦੀਪ, ਤੁਸੀਂ ਵੀ ਅੱਜ ਦੇਖ ਰਹੇ ਆ, ਸਾਰਾ ਸ਼ਹਿਰ ਦਾ ਹਾਲੋਂ ਬੇਹਾਲ ਹੋਇਆ ਪਿਆ ਵੀ ਐਮਐਲਏ ਸਾਹਿਬ ਤਾਂ ਅਮਰੀਕਾ ਘੁੰਮ ਰਹੇ ਆ, ਬਾਹਰ ਵਿਦੇਸ਼ਾਂ 'ਚ ਘੁੰਮ ਰਹੇ ਆ, ਤਾਂ ਲੋਕ ਇੱਥੇ ਤੇ ਪਰੇਸ਼ਾਨ ਹੋ ਰਹੇ ਹੈਗੇ।
ਕੰਬੋਜ, ਪਰ ਮੈਡਮ ਨੀਨਾ ਮਿੱਤਲ ਵੱਲੋਂ ਆਪਣੇ ਪੇਜ ਤੇ ਪੋਸਟ ਪਾਈ ਗਈ ਹੈ ਕਿ ਜਿਹੜਾ ਇਹ ਪੰਦਰਾਂ ਅਗਸਤ ਨੂੰ ਖੋਲਣਾ ਸੀਗਾ, ਬਾਰਿਸ਼ ਦੇ ਕਾਰਨ ਜਿਹੜੀ ਬਰਸਾਤ ਹੋ ਰਹੀ ਹੈ।
ਕਿੱਥੇ ਆ ਮੈਡਮ? ਮੈਡਮ ਕਿੱਥੇ? ਉਹ ਤਾਂ ਅਮਰੀਕਾ 'ਚ ਘੁੰਮ ਰਹੇ ਹੈਗੇ ਆ।
ਅਧਿਕਾਰੀਆਂ ਨੂੰ ਪੁੱਛਿਆ, ਉਹਨਾਂ ਨੇ ਇਹ ਕਿਹਾ ਕਿ ਵੀ ਇਹ ਆਰਓਬੀ ਜਿਹੜਾ ਹੈਗਾ ਉਹ ਕਦ ਦਾ ਤਿਆਰ ਹੋ ਚੁੱਕਿਆ ਹੈ, ਪਰ ਇਹ ਮੈਡਮ ਦੀ ਇੰਤਜ਼ਾਰ ਵਿੱਚ ਸੀਗਾ ਕਿ ਵੀ ਮੈਡਮ ਆਣਗੇ ਤਾਂ ਇਹਨੂੰ ਖੁਲਵਾਣਗੇ। ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਇਸ ਵੇਲੇ ਅਸੀਂ ਜਿਹੜਾ ਰਾਜਪੁਰੇ ਦੇ ਵਿੱਚ ਆਰਓਬੀ ਹੈ, ਫਲਾਈਓਵਰ, ਉੱਥੇ ਪਹੁੰਚੇ ਹੈ, ਜਿੱਥੇ ਥੋੜੀ ਦੇਰ ਪਹਿਲਾਂ ਅਸੀਂ ਇੱਕ ਪੋਸਟ ਪਾਈ ਸੀਗੀ ਕਿ ਵੀ ਮੈਡਮ ਨੀਨਾ ਮਿੱਤਲ ਵੱਲੋਂ ਅ, ਵਿਦੇਸ਼ ਤੋਂ ਆਦੇਸ਼ ਦਿੱਤੇ ਗਏ ਹੈ ਕਿ ਵੀ ਵੈਸੇ ਪੰਦਰਾਂ ਅਗਸਤ ਨੂੰ ਇਹਦਾ ਉਦਘਾਟਨ ਕਰਨਾ ਸੀਗਾ, ਅ, ਇਹਨੂੰ ਖੋਲਣਾ ਸੀਗਾ, ਪਰ ਉਹਨਾਂ ਨੇ ਕਿਹਾ ਕਿ ਵੀ ਅੱਜ ਜਿਹੜੀ ਝੜੀ ਲੱਗੀ ਹੈਗੀ, ਅੱਜ ਜਿਹੜੀ ਲਗਾਤਾਰ ਬਰਸਾਤ ਹੋ ਰਹੀ ਹੈ, ਉਹਦੇ ਕਰਕੇ ਜਿਹੜੇ ਅੰਡਰਬ੍ਰਿਜ ਹੈ ਜਿਹੜੇ ਅੰਡਰਬ੍ਰਿਜ ਹੈ ਉਹਦੇ ਅੰਦਰ ਪਾਣੀ ਅ, ਖੜਾ ਹੋ ਸਕਦਾ ਹੈ ਤੇ ਲੋਕਾਂ ਨੂੰ ਅਸੁਵਿਧਾ ਹੋ ਸਕਦੀ ਹੈ, ਜਿਹਦੇ ਕਰਕੇ ਅੱਜ ਹੀ ਅਸੀਂ ਅ, ਪੰਦਰਾਂ ਅਗਸਤ ਨੂੰ ਖੋਲਣਾ ਸੀ, ਅੱਜ ਹੀ ਇਸ ਇਹ ਜਿਹੜਾ ਓਵਰਬ੍ਰਿਜ ਆ ਉਹਨੂੰ ਅ, ਖੋਲਣ ਦੇ ਆਦੇਸ਼ ਪੀਡਬਲਯੂਡੀ ਨੂੰ ਅ, ਦੇ ਦਿੱਤੇ ਗਏ ਹੈ। ਪਰ ਇੱਥੇ ਸਾਬਕਾ ਵਿਧਾਇਕ ਜਿਹੜੇ ਹਰਦਿਆਲ ਸਿੰਘ ਕੰਬੋਜ ਹੈ, ਉਹਨਾਂ ਨੇ ਆਰੋਪ ਲਾਇਆ ਹੈ ਕਿ ਵੀ ਇਹ ਸਿਰਫ ਟੂ ਵੀਲਰ ਦੇ ਲਈ ਖੋਲ੍ਹਿਆ ਗਿਆ ਸੀਗਾ ਤੇ ਜਿਹੜਾ ਗੱਡੀਆਂ, ਵੱਡੇ ਵਾਹਨ, ਜਿਹੜੀ ਗੱਡੀਆਂ, ਕਾਰਾਂ, ਚਾਰ ਮੂੰਹ ਵਾਹਨ ਹੈਗੇ, ਉਹਨਾਂ ਦੀ ਉਹਨਾਂ ਦੇ ਲਈ ਅਸੀਂ ਇਹਨੂੰ ਅ, ਖੁਲਵਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਾਂਗਰਸੀ ਲੀਡਰ ਜਿੰਨੇ ਵੀ ਹੈਗੇ ਇੱਥੇ ਅਮ, ਅ, ਪਹੁੰਚੇ ਹੋਏ ਆ। ਇੱਥੇ ਸ਼ਾਸਤਰੀ ਜੀ ਵੀ ਸਾਡੇ ਨਾਲ ਮੌਜੂਦ ਹੈ। ਸ਼ਾਸਤਰੀ ਜੀ, ਕੀ ਕਹਿਣਾ ਚਾਹੋਗੇ? ਹੁਣ ਥੋੜੀ ਦੇਰ ਪਹਿਲਾਂ ਅਸੀਂ ਉਹੀ ਪੋਸਟ ਪਾਈ ਹੈ ਕਿ ਵੀ ਮੈਡਮ ਨੀਨਾ ਮਿੱਤਲ ਨੇ ਵਿਦੇਸ਼ ਤੋਂ ਆਦੇਸ਼ ਦਿੱਤਾ ਹੈ ਕਿ ਵੀ ਜਿਹੜਾ ਪੰਦਰਾਂ ਅਗਸਤ ਨੂੰ ਇਹਨੂੰ ਖੋਲਣਾ ਸੀਗਾ, ਉਹ ਅੱਜ ਹੀ ਖੋਲ ਦਿੱਤਾ ਗਿਆ। ਅੱਜ ਕਿਆ?
ਮੈਂ ਤੁਹਾਨੂੰ ਦੋ ਗੱਲਾਂ ਪੁੱਛਦਾ। ਜੇ ਤਾਂ ਕੋਈ ਤਕਨੀਕੀ ਸਮੱਸਿਆ ਕਰਕੇ ਪੁਲ ਬੰਦ ਸੀਗਾ, ਤਾਂ ਤਕਨੀਕੀ ਸਮੱਸਿਆ ਅੱਜ ਵੀ ਹੈਗੀ ਹੈ, ਕੱਲ ਵੀ ਹੈਗੀ ਹੈ, ਪਰਸੋਂ ਵੀ ਹੈਗੀ ਹੈ। ਕੋਈ ਅਧਿਕਾਰੀ ਆ ਕੇ ਕਹੇ ਨਾ ਵੀ ਤਕਨੀਕੀ ਜਿਹੜੀ ਹੈਗੀ ਪ੍ਰੋਬਲਮ ਕਰਕੇ ਜਿਹੜਾ ਅਸੀਂ ਅਸੀਂ ਉਹਨੂੰ ਬਾਅਦ ਚ ਖੋਲਾਂਗੇ।
ਇਹ ਜੋ ਰਿਪੇਅਰ ਦਾ ਵਰਕ ਸੀਗਾ ਹੋ ਚੁੱਕਿਆ। ਦੇਖੋ, ਸਾਡੇ ਵੀ ਅਫਸਰਾਂ ਨਾਲ ਸੰਬੰਧ ਹੈਗੇ ਆ, ਉਹਨਾਂ ਨੇ ਕਿਹਾ ਕਿ ਸਾਰਾ ਸਾਡਾ ਕੰਮ ਮੁਕੰਮਲ ਹੋ ਚੁੱਕਿਆ। ਹੁਣ ਮੈਂ ਨਹੀਂ ਸਮਝਦਾ ਕਿ ਕਿਉਂ ਬੰਦ ਕੀਤਾ ਗਿਆ। ਹੁਣ ਸਵੇਰੇ ਤੁਸੀਂ ਜਾ ਕੇ, ਤੁਸੀਂ ਮੇਰੇ ਖਿਆਲ ਲੇਟ ਪਹੁੰਚੇ ਉੱਥੇ, ਤੇ ਤੁਸੀਂ ਤੇ ਜੇ ਹਾਲਾਤ ਦੇਖਦੇ, ਤੁਹਾਡਾ ਅੰਦਰੋਂ ਜਿਹੜਾ ਤੁਹਾਡੀ ਆਵਾਜ਼ ਉੱਠਦੀ ਵੀ ਜੇ ਮੇਰੇ ਵਾਸਤੇ ਮੈਂ ਇੱਕ ਮਿੰਟ ਇਹਨੂੰ ਖੋਲਦਾ ਇਹਨੂੰ। ਇੰਨੇ ਲੋਕ ਉੱਥੇ ਪਰੇਸ਼ਾਨ ਹੈ। ਹੁਣ ਬੱਚੇ ਵੀ ਛੋਟੇ ਛੋਟੇ ਬੱਚੇ ਉਧਰੋਂ ਇੱਧਰ ਆ ਰਹੇ ਆ, ਇੱਧਰੋਂ ਉੱਧਰ ਜਾ ਰਹੇ ਆ। ਹੁਣ ਲਾਈਟ ਲਾਈਟ ਚਲੀ ਗਈ, ਮੈਂ ਉੱਥੇ ਸੀਗਾ।
ਤੁਹਾਡੇ ਕਹਿਣ ਦਾ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਵੀ ਇਹਨੂੰ ਆਰ ਆਰਓਬੀ ਨੂੰ ਲੈ ਕੇ ਰਾਜਨੀਤੀ ਕੀਤੀ ਜਾ ਰਹੀ ਹੈ। ਇਹੀ ਹੈ ਕਿ ਵੀ ਪੁਲ ਤਿਆਰ ਹੈ ਲੇਕਿਨ ਖੋਲ।
ਮੈਂ ਤਾਂ ਇਹ ਕਹਿਣਾ, ਜਨਤਾ ਦੀ ਜਨਤਾ ਦੀ ਸਮੱਸਿਆ ਨੂੰ ਸਮਝਣਾ ਚਾਹੀਦਾ ਹੈਗਾ। ਸਰਕਾਰ ਦਾ ਕੰਮ ਹੈਗਾ, ਨੁਮਾਇੰਦਿਆਂ ਦਾ ਕੰਮ ਹੈਗਾ, ਠੀਕ ਹੈ। ਜੇ ਉਹਦੇ ਵਿੱਚ ਆਪਾਂ ਨਹੀਂ ਸੰਵੇਦਨਸ਼ੀਲ ਬਹੁਤੇ, ਤਾਂ ਮੈਂ ਸਮਝਦਾ ਕਿ ਕੋਈ ਅੱਛੀ ਗੱਲ ਨਹੀਂ ਹੈ।
ਠੀਕ ਹੈ। ਤੇ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਟਰੈਕਟਰ ਦੇ ਨਾਲ ਜਿਹੜਾ ਇਹ ਪੱਥਰ ਹੈਗਾ ਉਹ ਹਟਾ ਦਿੱਤਾ ਗਿਆ।
ਗੱਡੀ ਨਿਕਲਣ ਜੋਗਾ ਹੋ
ਕੰਬੋਜ ਸਾਹਿਬ ਸਾਡੇ ਨਾਲ ਹੈ। ਕੰਬੋਜ ਸਾਹਿਬ, ਅਚਾਨਕ ਆਰਓਬੀ ਤੇ ਆਉਣ ਦਾ ਕੀ ਕਾਰਨ ਬਣਿਆ?
ਵੀ ਅਚਾਨਕ ਨਹੀਂ ਪ੍ਰਦੀਪ, ਤੁਸੀਂ ਵੀ ਅੱਜ ਦੇਖ ਰਹੇ ਆ ਸਾਰਾ ਸ਼ਹਿਰ ਦਾ ਹਾਲੋਂ ਬੇਹਾਲ ਹੋਇਆ ਪਿਆ। ਦੋਏ ਸਾਡੇ ਜਿਹੜੇ ਹੈਗੇ ਅੰਡਰ ਬ੍ਰਿਜ, ਉਹ ਸਾਰੇ ਬੰਦ ਪਏ ਹੈਗੇ ਆ। ਇਹ ਪੁਲ ਨੂੰ ਮੇਰੀ ਇੱਕ ਹਫ਼ਤਾ ਪਹਿਲਾਂ ਕਿਸੇ ਸੀਨੀਅਰ ਆਫੀਸਰ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਸਾਡੇ ਵੱਲੋਂ ਕੰਪਲੀਟ ਆ, now they are waiting M L A ਸਾਹਿਬਾਂ ਕਿ ਉਹ ਆਣਗੇ, ਉਹ ਤੋਂ ਬਾਅਦ ਇਹ ਆ ਕੇ ਇਹਦਾ ਰਸਤਾ ਖੁਲਵਾਉਣਗੇ। ਇਹ ਵੀ ਐਮਐਲਏ ਸਾਹਿਬ ਤਾਂ ਅਮਰੀਕਾ ਘੁੰਮ ਰਹੇ ਆ, ਬਾਹਰ ਵਿਦੇਸ਼ਾਂ 'ਚ ਘੁੰਮ ਰਹੇ ਆ, ਤਾਂ ਲੋਕ ਇੱਥੇ ਦੇ ਪਰੇਸ਼ਾਨ ਹੋ ਰਹੇ ਹੈਗੇ। ਤੁਸੀਂ ਦੇਖੋ ਤੁਸੀਂ ਤਾਂ ਨਾ ਫਿਰ ਵੀ ਅਸੀਂ ਡਿਸਾਈਡ ਸਵੇਰ ਦੇ ਜਦੋਂ ਅਸੀਂ ਘੁੰਮ ਰਹੇ ਸੀ ਸਾਰੇ ਸ਼ਹਿਰ ਦੇ ਅੰਦਰ, ਉਹ ਕਹਿੰਦੇ ਜੀ ਰੱਬ ਦਾ ਵਾਸਤਾ ਸਾਡਾ ਆਹ ਰਸਤਾ ਖੁਲਵਾ ਦਿਓ ਤੁਸੀਂ, ਅਸੀਂ ਬੱਚੇ ਸਾਡੇ ਉੱਧਰ ਰੁਕੇ ਪਏ ਹਾਂ, ਅਸੀਂ ਇੱਧਰ ਰੁਕੇ ਹੋਏ ਹੈਗੇ ਆ। ਤੇ ਇਹ ਪੁਲ ਜਿਹੜਾ ਹੈਗਾ, ਕਿਉਂਕਿ ਡਰਦੇ ਅਧਿਕਾਰੀ ਨਹੀਂ ਬੋਲਦੇ, ਤੇ ਇਸ ਕਰਕੇ ਨਾ ਅਸੀਂ ਫੈਸਲਾ ਕੀਤਾ ਕਿ ਲੋਕਾਂ ਹੀ ਲੋਕ ਹਿੱਤ 'ਚ ਇਹ ਸਾਨੂੰ ਜਿਹੜਾ ਇਹ ਖੋਲਵਾ ਦੇਣਾ ਚਾਹੀਦਾ।
ਕੰਬੋਜ ਸਾਹਿਬ, ਪਰ ਮੈਡਮ ਨੀਨਾ ਮਿੱਤਲ ਵੱਲੋਂ ਆਪਣੇ ਪੇਜ ਤੇ ਪੋਸਟ ਪਾਈ ਗਈ ਹੈ ਕਿ ਜਿਹੜਾ ਇਹ ਪੰਦਰਾਂ ਅਗਸਤ ਨੂੰ ਖੋਲਣਾ ਸੀਗਾ, ਬਾਰਿਸ਼ ਦੇ ਕਾਰਨ ਜਿਹੜੀ ਬਰਸਾਤ ਹੋ ਰਹੀ ਹੈ।
ਕਿੱਥੇ ਆ ਮੈਡਮ? ਮੈਡਮ ਕਿੱਥੇ? ਉਹ ਤਾਂ ਅਮਰੀਕਾ 'ਚ ਘੁੰਮ ਰਹੇ ਹੈਗੇ ਆ। ਤੁਸੀਂ ਕਿਉਂ ਆਪਾਂ ਮਿਸਗਾਈਡ ਨਾ ਹੋਈਏ, ਆਪਾਂ ਸਿਆਣੇ ਆ, ਪੜ੍ਹੇ ਲਿਖੇ ਹੈਗੇ ਆ। ਖੋਲ ਦਿੱਤਾ, ਤੁਹਾਡੇ ਸਾਹਮਣੇ ਖੋਲ ਤਾਂ ਆਪਾਂ ਰਹੇ ਹੈਗੇ ਆ, ਕਿੱਥੇ ਖੋਲ ਦਿੱਤਾ ਗਿਆ ਇਹ? ਹਾਂ, ਪਰੇਸ਼ਾਨੀ ਹੋਣਾ, ਦੱਸੋ ਕਿੱਥੇ ਖੋਲ ਦਿੱਤਾ ਗਿਆ? ਤੁਹਾਡੇ ਸਾਹਮਣੇ ਹੀ ਹੈ, ਟਰੈਕਟਰਾਂ ਨਾਲ ਅਸੀਂ ਖਿੱਚ ਕੇ ਧੂ ਕੇ ਪਰੇ ਕਰ ਰਹੇ ਇਸ ਨੂੰ।
ਤੁਸੀਂ ਮੰਨਦੇ ਹੋ ਕੁਦਰਤ ਦੀ ਜਿਹੜੀ ਇਸ ਵਾਰੀ ਸਾਡੇ ਤੇ ਨਿਗਾਹ ਰਹੀ ਹੈ, ਜਿਹੜੀ ਬਰਸਾਤ ਰਾਜਪੁਰਾ ਨਹੀਂ ਹੋਈ, ਜੇ ਬਰਸਾਤ ਹੋ ਜਾਂਦੀ ਤਾਂ ਇਸ ਤੋਂ ਵੀ ਜ਼ਿਆਦਾ ਬੱਤਰ ਹਾਲ ਹੋਣੇ ਸੀਗੇ ਜਿਹੜਾ ਇਹ ਆਰਓਬੀ।
ਨਹੀਂ, ਬਰਸਾਤ ਦਾ ਅੱਜ ਸਵੇਰ ਦੀ ਪੈ ਰਹੀ ਆ, ਅੱਜ ਫੇਰ ਰਾਤ ਦਾ ਫੇਰ ਦੱਸ ਰਹੇ ਹੈਗੇ ਆ, ਤਾਂ ਬੜੇ ਬੇ ਮਤਲਬ ਕਿ ਹਾੜੇ ਹਾਲਤ ਜਿਹੜੀ ਹੈਗੀ ਆ ਬੁਰੀ ਹੋਈ ਹੋਈ ਹੈਗੀ ਆ।
ਹਾਂਜੀ,
ਸੋ ਇਹਦੇ ਕਰਕੇ ਅਸੀਂ ਇਹ ਜਿਹੜਾ ਹੈਗਾ ਲੋਕਾਂ ਦੀ ਪਰੇਸ਼ਾਨੀ ਨੂੰ ਦੂਰ ਕਰਦੇ ਹੋਇਆਂ ਅਸੀਂ ਇਹ ਰਸਤਾ ਖੁਲਾਇਆ ਹੈਗਾ।
ਠੀਕ ਹੈ ਜੀ। ਤੇ ਤੁਸੀਂ ਸੁਣਿਆ ਜਿੱਦਾਂ ਕੰਬੋਜ ਸਾਹਿਬ ਨੇ ਕਿਹਾ ਕਿ ਵੀ ਅਸੀਂ ਸਵੇਰ ਦੇ ਜਿਹੜੇ ਬਰਸਾਤ ਹੋ ਰਹੀ ਹੈ ਤੇ ਸਵੇਰ ਦੇ ਅਸੀਂ ਕੋਸ਼ਿਸ਼ ਕਰ ਰਹੇ ਕਿ ਵੀ ਲੋਕਾਂ ਨੂੰ ਕੋਈ ਅਸੁਵਿਧਾ ਨਾ ਹੋਏ। ਤੇ ਇਹਨਾਂ ਨੇ ਆਰੋਪ ਇਹ ਵੀ ਲਾਇਆ ਕਿ ਵੀ ਜਿਹੜਾ ਮੈਂ ਅਸੀਂ ਪੁੱਛਿਆ ਸੀਗਾ ਕਿ ਮੈਡਮ ਨੇ ਆਪਣੇ ਪੇਜ ਤੇ ਪੋਸਟ ਪਾ ਕੇ ਕਿਹਾ ਕਿ ਵੀ ਅੱਜ ਇਹ ਆਰਓਬੀ ਖੋਲ ਦਿੱਤਾ ਜਾਏਗਾ, ਉਹਨਾਂ ਨੇ ਕਿਹਾ ਕਿ ਮੈਡਮ ਕਿੱਥੇ ਹੈ? ਮੈਡਮ ਤਾਂ ਵਿਦੇਸ਼ ਬੈਠੇ ਹੈ, ਇੱਥੇ ਤਾਂ ਅਸੀਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਵੀ ਕਿਸ ਤਰੀਕੇ ਦੇ ਨਾਲ ਇੱਥੇ ਪੱਥਰਾਂ ਨੂੰ ਹਟਾ ਦਿੱਤਾ ਗਿਆ ਟਰੈਕਟਰ ਦੀ ਮਦਦ ਦੇ ਨਾਲ ਤੇ ਇਹ ਰਸਤਾ ਜਿਹੜਾ ਹੈਗਾ ਲੋਕਾਂ ਲਈ ਖੋਲ ਦਿੱਤਾ ਗਿਆ, ਕਿਉਂਕਿ ਜਿਹੜੀ ਅੱਜ ਸਵੇਰ ਦੀ ਬਰਸਾਤ ਹੋ ਰਹੀ ਹੈ, ਉਸ ਬਰਸਾਤ ਨੂੰ ਦੇਖਦੇ ਹੋਏ ਐਵੇਂ ਲੱਗ ਰਿਹਾ ਸੀਗਾ ਕਿ ਵੀ ਇਹ ਬਰਸਾਤ ਰੁਕਣੀ ਨਹੀਂ ਹੈਗੀ। ਤੇ ਅੰਡਰਬ੍ਰਿਜ ਦਾ ਹਾਲ ਸਾਰਿਆਂ ਨੂੰ ਪਤਾ ਹੈ ਕਿ ਵੀ ਜਦ ਬਰਸਾਤ ਹੁੰਦੀ ਹੈ ਤਾਂ ਅੰਡਰਬ੍ਰਿਜ ਦਾ ਪਾਣੀ ਕਿੱਥੇ ਕਿੱਥੇ ਤੱਕ ਭਰ ਭਰ ਜਾਂਦਾ ਹੈ। ਕਈ ਜਿਹੜੀ ਗੱਡੀਆਂ ਹੈ, ਬਾਹਰੋਂ ਆਉਣ ਵਾਲੀ ਗੱਡੀਆਂ ਹੈ, ਉਹ ਅੰਡਰਬ੍ਰਿਜ ਦੇ ਅੰਦਰ ਬੰਦ ਹੋ ਜਾਂਦੀ ਹੈ। ਤੇ ਅੱਜ ਜਿਹੜਾ ਹੈਗਾ ਇਹ ਕੰਬੋਜ ਸਾਹਿਬ ਨੇ ਇਹ ਵੀ ਆਰੋਪ ਲਾਇਆ ਕਿ ਵੀ ਅਸੀਂ ਜਿਹੜਾ ਅਧਿਕਾਰੀਆਂ ਨੂੰ ਪੁੱਛਿਆ, ਉਹਨਾਂ ਨੇ ਇਹ ਕਿਹਾ ਕਿ ਵੀ ਇਹ ਆਰਓਬੀ ਜਿਹੜਾ ਹੈਗਾ ਉਹ ਕਦ ਦਾ ਤਿਆਰ ਹੋ ਚੁੱਕਿਆ ਹੈ, ਪਰ ਇਹ ਮੈਡਮ ਦੀ ਇੰਤਜ਼ਾਰ ਵਿੱਚ ਸੀਗਾ ਕਿ ਵੀ ਮੈਡਮ ਆਣਗੇ ਤਾਂ ਇਹਨੂੰ ਖੁਲਵਾਣਗੇ। ਤੁਸੀਂ ਦੇਖ ਸਕਦੇ ਹੋ ਕਿ ਵੀ ਕਿਸ ਤਰੀਕੇ ਦੇ ਨਾਲ ਇੱਥੇ congress ਦੀ ਪੂਰੀ ਟੀਮ ਤੇ ਸਾਬਕਾ ਵਿਧਾਇਕ ਜਿਹੜੇ ਹਰਦਿਆਲ ਸਿੰਘ ਕੰਬੋਜ ਹੈ, ਉਹਨਾਂ ਵੱਲੋਂ ਇਹ ਪੁਲ ਜਿਹੜਾ ਹੈਗਾ ਲੋਕਾਂ ਦੀ ਭਲਾਈ ਦੇ ਲਈ ਖੋਲ ਦਿੱਤਾ ਗਿਆ ਹੈ, ਕਿਉਂਕਿ ਇਹ ਪੁਲ ਤਿਆਰ ਹੋ ਚੁੱਕਿਆ ਹੈ। ਇਹ ਪੁਲ ਨੂੰ ਪੰਦਰਾਂ ਅਗਸਤ ਨੂੰ ਖੋਲਣ ਦੀ ਪਹਿਲਾਂ ਹੀ ਗੱਲ ਦੱਸ ਦਿੱਤੀ ਗਈ ਸੀ, ਪੰਦਰਾਂ ਅਗਸਤ ਨੂੰ ਇਹਨੂੰ ਖੋਲ ਦੇਣਾ ਹੈਗਾ, ਪਰ ਅੱਜ ਜਿਹੜਾ ਹੈਗਾ ਕੰਬੋਜ ਸਾਹਿਬ ਨੇ ਆਪਣੇ ਵਰਕਰਾਂ ਦੇ ਨਾਲ ਮਿਲ ਕੇ ਇਸ ਪੁਲ ਨੂੰ ਲੋਕਾਂ ਦੇ ਲਈ ਖੋਲ ਦਿੱਤਾ ਹੈ। ਤੇ ਤੁਸੀਂ ਦੇਖ ਆਵਾਜਾਈ ਜਿਹੜੀ ਹੈਗੀ ਹੈ ਉਹ ਇਸ ਪੁਲ ਤੋਂ ਸ਼ੁਰੂ ਹੋ ਚੁੱਕੀ ਹੈ। ਅਸੀਂ ਵੀ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਵੀ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਸੀਗੇ ਕਿ ਵੀ ਆਰਓਬੀ ਜਿਹੜਾ ਹੈਗਾ ਉਹ ਬੰਦ ਹੈਗਾ, ਅੰਡਰਬ੍ਰਿਜ ਤੋਂ ਜਾਣਾ ਪੈ ਰਿਹਾ ਹੈ, ਤੇ ਉਹ ਆਰਓਬੀ ਅੱਜ ਖੁੱਲ ਚੁੱਕਿਆ ਹੈ ਤੇ ਤੁਸੀਂ ਇਸ ਰਸਤੇ ਦਾ ਲਾਭ ਚੱਕ ਸਕਦੇ ਹੋ। ਹੁਣ ਇਹ ਜਿਹੜਾ ਪੁਲ ਹੈਗਾ ਉਹ ਤੁਹਾਡੇ ਸਪੁਰਦ ਕਰ ਦਿੱਤਾ ਗਿਆ ਹੈ। ਕੈਮਰਾਮੈਨ ਅਨਮੋਲ ਦੇ ਨਾਲ Pradeep Chaudhary, action Punjab web news channel, Rajpura.
Action Punjab, ਅਸਰ ਜੋ ਨਜ਼ਰ ਆਵੇ।